ਦੇਖੋ, ਇਹ ਨੌਜਵਾਨ ਚਲਾਉਂਦਾ ਸੀਗਾ ਤੇ ਇਹਦਾ ਇਹ ਕਹਿਣਾ ਕਿ ਕਹਿੰਦਾ ਮੈਨੂੰ ਪਤਾ ਨਹੀਂ ਲੱਗਾ ਮੈਂ ਚਲਾਉਂਦਾ ਤੇ ਮਾੜਾ ਤਾਂ ਪਿੱਛੇ ਮੈਂ ਕਹਿੰਦਾ ਧੋ ਕੇ ਲੈ ਗਿਆ ਬੜਾ ਇਧਰੋਂ। ਜਿਹੜੀ ਆ ਜਿਹੜਾ ਟਰੈਕਟਰ ਪਾਣੀ ਦੇ ਵਿੱਚ ਬ- ਵੜਿਆ, ਕੀ ਪਤਾ ਨਹੀਂ ਲੱਗਾ ਕੀ ਚੱਕਰ ਹੋਇਆ? ਕਿਉਂਕਿ ਪਾਣੀ ਦੇ ਸਾਹਮਣੇ ਨਜ਼ਰ ਆ ਰਿਹਾ ਕਿ ਬਹੁਤ ਆ ਪਾਣੀ।
ਭਾਈ, ਇਹ ਆਇਆ ਦੂਰੋਂ ਆਇਆ, ਤੂੜੀ ਲੈਣ ਆਇਆ ਸੀ, ਇਹਨੂੰ ਪਤਾ ਨਹੀਂ ਸੀ ਹੈਗਾ। ਪਾਣੀ ਦਸ ਫੁੱਟ ਖੜਾ ਇੱਥੇ।
ਅੱਛਾ, ਇਹ ਨਵਾਂ ਸੀ ਮੁੰਡਾ, ਇਹਨੂੰ ਪਤਾ ਨਹੀਂ
ਨਵਾਂ ਸੀ, ਉਹਨੇ ਸਿੱਧਾ ਵਾੜਤਾ ਵਿੱਚ।
ਤੇ ਆਪਣਾ ਇੱਥੇ ਲੋਕਲ ਬੰਦਾ ਕੋਈ ਨਹੀਂ ਸੀ ਇਹਦੇ ਨਾਲ ਇੱਥੇ?
ਨੇ, ਲੋਕਲ ਹੈ ਨਹੀਂ ਸੀ ਕੋਈ।
ਕਿਉਂਕਿ ਫਿਰ ਵੀ ਜਿਹੜਾ ਆ ਦੇਖਣਾ ਜ਼ਰੂਰ ਚਾਹੀਦਾ ਆ, ਕਿਉਂਕਿ ਆਪਾਂ ਨਵੀਂ ਜਗ੍ਹਾ ਤੇ ਵੀ ਜਾਂਦੇ ਆ ਤੇ ਉੱਥੇ ਜ਼ਰੂਰ ਪਹਿਲਾਂ ਚੈੱਕ ਕਰੋ ਪਾਣੀ ਦੇ ਵਿੱਚ ਵੜਨ ਤੋਂ ਪਹਿਲਾਂ, ਕਿਉਂਕਿ ਥ- ਥੱਲੇ ਧਰਤੀ 'ਚ ਕੋਈ ਟੋਇਆ ਜਾਂ ਕੀ ਆ, ਕੋਈ ਨੁਕਸਾਨ ਨਹੀਂ ਨਾ ਹੋਇਆ ਆ ਤੇ ਮਸ਼ੀਨਰੀ ਦਾ ਵੀ ਨੁਕਸਾਨ ਹੁੰਦਾ ਤੇ ਬੰਦਿਆਂ ਦਾ ਵੀ। ਇਸ ਕਰਕੇ ਇਸ ਗੱਲ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਆ। ਆਹ ਦੇਖੋ, ਟਰੈਕਟਰ ਫਸਿਆ ਸੀ ਤਾਂ ਹੁਣ ਮ- ਮੁੰਡੇ ਜਿਹੜੇ ਆ ਇਹ ਪਿੱਛੋਂ ਟਰੈਕਟਰ ਪਾ ਕੇ ਤੇ ਪਿੱਛੇ ਨੂੰ ਖਿੱਚਣ ਲੱਗੇ ਆ। ਤੇ ਪਹਿਲਾਂ ਵੀ ਮੈਂ ਕਿਹਾ ਸੀਗਾ ਕਿ ਬੜਾ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਵੀ ਪਾਣੀ ਵਿੱਚ ਲੰਘਦੇ ਆ ਤਾਂ ਪਹਿਲਾਂ ਜ਼ਰੂਰ ਧਿਆਨ ਰੱਖੋ, ਮਸ਼ੀਨਰੀ ਨੂੰ ਵੜਨ ਤੋਂ ਪਹਿਲਾਂ ਪੂਰੀ ਤਰ੍ਹਾਂ ਧਿਆਨ ਜ਼ਰੂਰ ਰੱਖੋ, ਕਿਉਂਕਿ ਬੜਾ ਮਸ਼ੀਨਰੀ ਜਿਹੜੀ ਬਣਨੀ ਬੜੀ ਔਖੀ ਆ, ਅੱਗੇ ਨੁਕਸਾਨ ਬਹੁਤ ਹੋ ਰਿਹਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਖਾਸ ਕਰਕੇ ਟਰੈਕਟਰ, ਟਰਾਲੀਆਂ ਜਾਂ ਹੋਰ ਜਿੰਨੇ ਵੀ ਹੈਗੇ ਆ, ਆਪਾਂ ਕਿਤੇ ਗੱਡੀ ਵੀ ਲੈ ਕੇ ਜਾਂਦੇ ਆ ਤਾਂ ਪਾਣੀ ਨੂੰ ਦੇਖੋ ਜ਼ਰੂਰ, ਬਿਨਾਂ ਦੇਖੇ ਪਾਣੀ ਦੇ ਵਿੱਚ ਨਾ ਵੜੋ, ਕਿਉਂਕਿ ਪਤਾ ਨਹੀਂ ਕਿਤੇ ਘੱਗ ਪਿਆ ਜਾਂ ਕਿਤੇ ਕੋਈ ਵੀ। ਇਹ ਤਾਂ ਚਲੋ ਫਾਟਕ ਆ, ਥੱਲੇ ਪੂਰਾ ਪਾਣੀ ਭਰਿਆ ਨਜ਼ਰ ਆ ਰਿਹਾ ਸਾਹਮਣੇ, ਇਸ ਕਰਕੇ ਦੇਖਣਾ ਬੜਾ ਜ਼ਰੂਰੀ ਆ ਇਹ।
ਬਹੁਤ ਕਹਿੰਦੇ ਸੱਤ ਫੁੱਟ ਹੈਗਾ।
ਆਹ ਦੇਖੋ ਜੀ, ਇਹ ਹੈਗਾ ਜੀ ਲਿੱਤਰਾਂ ਵਾਲਾ ਜਿਹੜਾ ਉਹ ਅਮ, ਬਣਿਆ ਆ ਜਿਹੜਾ ਫਲਾਈਓਵਰ ਜਾਂ ਫਾਟਕ ਜਿਹੜਾ ਆ ਥੱਲੇ ਆਉਂਦੀ, ਤੇ ਇਹਦੇ ਵਿੱਚ ਆਹ ਦਿਖਾਲਦੇ ਤੁਹਾਨੂੰ ਵੀ ਸਣੇ ਟਰੈਕਟਰ ਟਰਾਲੀ ਜਿਹੜਾ ਇਹ ਗੁੱਜਰ ਭਾਈਚਾਰੇ ਦਾ ਜਿਹੜਾ ਇਹ ਇਹਨਾਂ ਨੇ ਵਾੜਿਆ ਆ, ਤੇ ਇੱਥੋਂ ਦੀ ਇਹ ਕਿਤੇ ਲੰਘਣ ਦੀ ਕੋਸ਼ਿਸ਼ ਕਰ ਰਹੇ ਸੀ। ਆਹ ਸਣੇ ਟਰੈਕਟਰ ਟਰਾਲੀ ਜਿਹੜਾ ਆ, ਆਹ ਦੇਖੋ, ਆਹ ਦੇਖੋ ਜਿਹੜਾ ਅਮ, ਪੂਰੇ ਦਾ ਪੂਰਾ ਜਿਹੜਾ ਇੱਥੇ ਸੱਤ ਸੱਤ ਅੱਠ ਅੱਠ ਫੁੱਟ ਜਿਹੜਾ ਪਾਣੀ ਆ। ਤੇ ਇਹ ਕਿੱਦਾਂ ਵੀ ਤੁਹਾਨੂੰ ਪਤਾ ਨਹੀਂ ਲੱਗਾ ਕਿ ਪਾਣੀ ਇਹਦੇ ਵਿੱਚ ਇੰਨਾ ਆ, ਕਿ ਪਹਿਲਾਂ ਜੱਜ ਨਹੀਂ ਹੋਇਆ ਵੀ ਪਾਣੀ ਇੰਨਾ ਇਹਦੇ ਵਿੱਚ? ਤੇ ਇਹ ਦੇਖੋ ਵੀ ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਹੋਰ ਵੀ ਜਿੰਨੇ ਵੀ ਬੰਦੇ ਕੋਲ ਟਰੈਕਟਰ, ਟਰਾਲੀ, ਗੱਡੀ ਜੋ ਵੀ ਆ, ਵੀ ਪਹਿਲਾਂ ਜ਼ਰੂਰ ਪਾਣੀ ਨੂੰ ਦੇਖੋ ਜ਼ਰੂਰ ਕਿ ਨੁਕਸਾਨ ਜਿਹੜਾ ਆ ਇਹ ਫੇਰ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਹੁਣ ਦੇਖੋ ਟਰੈਕਟਰ ਪੂਰੀ ਤਰ੍ਹਾਂ ਜਿਹੜਾ ਇਹਦੇ ਵਿੱਚ ਡੁੱਬਿਆ ਪਿਆ ਆ। ਤੇ ਕਿਉਂਕਿ ਜਿਹੜੀਆਂ ਇਹ ਆਪਣੀ ਜਾਨ ਵੀ ਬੜੀ ਕੀਮਤੀ ਆ ਤੇ ਜਿਹੜੀ ਮਸ਼ੀਨਰੀ ਜਿਹੜੀ ਇਹ ਬੜੀ ਮਹਿੰਗੀ ਆ, ਕਿਉਂਕਿ ਮਸ਼ੀਨਰੀਆਂ ਲੈਣੀਆਂ ਕਿਹੜੀਆਂ ਸੌਖੀਆਂ ਆ। ਤੇ ਤੁਸੀਂ ਦੇਖੋ ਇਹ ਕਿੰਨਾ ਨੁਕਸਾਨ ਹੋਇਆ। ਦੇਖੋ ਟਰੈਕਟਰ ਪੂਰੀ ਤਰ੍ਹਾਂ ਨਾਲ ਜਿਹੜਾ ਡੁੱਬਿਆ ਪਿਆ ਹੈ। ਦੇਖੋ ਬੰਦੇ ਦਾ ਤਾਂ ਨਹੀਂ ਨੁਕਸਾਨ ਹੋਇਆ ਕੋਈ? ਹੈਲੋ, ਬੰਦੇ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ? ਦੇਖੋ ਜਾਨ ਮਾਲ ਦਾ ਤਾਂ ਬਚਾਅ ਆ, ਪਰ ਜਿਹੜੀ ਮਸ਼ੀਨਰੀ ਆ ਉਹ ਪੂਰੀ ਤਰ੍ਹਾਂ ਜਿਹੜੀ ਡੁੱਬੀ ਪਈ ਆ। ਤੇ ਪਾਣੀ ਮੇਰੇ ਖਿਆਲ ਵਿੱਚ ਜਾ ਕੇ ਅੱਠ ਫੁੱਟ ਤੋਂ ਵੀ ਜ਼ਿਆਦਾ ਪਾਣੀ ਹੋਣਾ ਆ, ਛੇ ਸੱਤ ਅੱਠ ਫੁੱਟ ਪਾਣੀ ਲੱਗ ਰਿਹਾ ਵਿੱਚ। ਤਾਂ ਟਰੈਕਟਰ ਉੱਪਰ ਤੱਕ ਜਿਹੜਾ ਸਲੈਂਸਰ ਉੱਪਰ ਨਜ਼ਰ ਆ ਰਿਹਾ, ਸਟੀਅਰਿੰਗ ਵੀ ਜਿਹੜਾ ਡੁੱਬਿਆ ਪਿਆ ਵਿੱਚ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਇਹ ਕਹੂੰਗਾ ਕਿ ਜੋ ਵੀ ਇਹਨਾਂ ਥਾਵਾਂ ਦੀ ਲੰਘਦਾ ਆ ਜਾਂ ਹੋਰ ਕਿਤੇ ਵੀ ਇੱਦਾਂ ਦੀ ਥਾਂ ਤੋਂ ਲੰਘਦੇ ਆ ਤਾਂ ਬੜਾ ਪਹਿਲਾਂ ਸਾਵਧਾਨੀ ਨਾਲ ਪਹਿਲਾਂ ਦੇਖੋ ਜ਼ਰੂਰ ਕਿ ਪਾਣੀ ਕਿੰਨਾ ਕੁ ਡੂੰਘਾ ਆ, ਤੇ ਉਸ ਹਿਸਾਬ ਨਾਲ ਫਿਰ ਜਿਹੜਾ ਲੰਘੋ, ਕਿਉਂਕਿ ਇਹ ਮਸ਼ੀਨਰੀਆਂ ਬਣਾਉਣੀਆਂ ਬੜੀਆਂ ਔਖੀਆਂ ਆ। ਤੇ ਇਸ ਟਾਈਮ ਜਿਹੜਾ ਇਹ ਇਹ ਲਿੱਤਰਾਂ ਵਾਲਾ ਜਿਹੜਾ ਇਹ ਫਾਟਕ ਵਾ, ਜਿਹੜਾ ਸ਼ੰਕਰ ਤੋਂ ਲਿੱਤਰਾਂ ਨੂੰ ਰੋਡ ਜਾ ਰਹੀ ਆ, ਤੇ ਉਹ ਫਾਟਕ 'ਤੇ ਇਸ ਟਾਈਮ ਜਿਹੜਾ ਇਹ ਸਾਡੇ ਗੁੱਜਰ ਭਾਈਚਾਰੇ ਦੇ ਜਿਹੜੇ ਇਹ ਨੌਜਵਾਨ ਜਿਹੜੇ ਇੱਥੋਂ ਦੀ ਲੰਘਣ ਲੱਗੇ ਸੀ ਟਰੈਕਟਰ ਲੈ ਕੇ, ਪਰ ਪਤਾ ਨਹੀਂ ਇਹਨਾਂ ਨੇ ਦੇਖਿਆ ਨਹੀਂ। ਇਹਨਾਂ ਨੂੰ ਪੁੱਛਿਆ, ਕਹਿੰਦੇ ਸਾਨੂੰ ਨਹੀਂ ਪਤਾ ਲੱਗਾ।
ਇਹ ਪਿੱਛੇ ਹੀ
ਆ ਹੁਣ ਦੂਸਰੇ ਟਰੈਕਟਰ ਦੇ ਨਾਲ ਟੋਚਨ ਪਾ ਕੇ ਜਿਹੜਾ ਉਹ ਕੱਢਿਆ ਜਾ ਰਿਹਾ। ਪਰ ਫਿਰ ਵੀ ਮੇਰਾ ਇਹੀ ਕਹਿਣਾ ਆ ਸਾਰਿਆਂ ਨੂੰ ਕਿ ਜਦੋਂ ਵੀ ਕਿਤੇ ਪਾਣੀ ਦੇ ਵਿੱਚ ਦੀ ਲੰਘਣ ਦੀ ਕੋਸ਼ਿਸ਼ ਕਰਦੇ ਹੋ ਤੇ ਦੇਖ ਕੇ ਜ਼ਰੂਰ ਵਿੱਚ ਵੜੋ। ਤੇ ਇਹ ਦੂਸਰੇ ਟੋਚਨ ਪਾ ਕੇ, ਕਿਉਂਕਿ ਵਿੱਚ ਪਾਣੀ ਜਿਹੜਾ ਆ ਘੱਟ ਤੋਂ ਘੱਟ ਵੀ ਮੇਰੇ ਖਿਆਲ ਛੇ ਸੱਤ ਅੱਠ ਫੁੱਟ ਡੂੰਘਾ ਆ ਵਿੱਚ ਜਾ ਕੇ। ਤੇ ਹੋਰ ਵੀ ਜਿੰਨੇ ਵੀ ਰੋਡਾਂ ਦੇ ਉੱਤੇ ਫਾਟਕ ਬਣੇ ਆ ਜਾਂ ਹੋਰ ਕਿਤੇ ਵੀ ਪਾਣੀ ਖੜ੍ਹਾ ਆ, ਤੇ ਜ਼ਰੂਰ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ।
ਜੇ ਬਣਾਉਣਾ ਜਾਂ ਉੱਤੇ ਦੀ ਬਣਾ ਲੈਂਦੇ, ਜੇ ਬਣਾਉਣਾ ਬਣਾਉਣਾ।
ਕਹਿਣਾ
ਕਹਿਣਾ ਕੀ ਹੈ?
ਲਓ ਵੀ ਟਰੈਕਟਰ ਕੱਢ ਲਿਆ, ਪਰ ਇਹ ਤਾਂ ਹੁਣ ਪਤਾ ਲੱਗੂ ਕਿ ਟਰੈਕਟਰ ਦਾ ਨੁਕਸਾਨ ਪਾਣੀ ਪੈ ਕੇ ਹੋਇਆ, ਤੇ ਇਹ ਤਾਂ ਮੈਂ ਬਾਅਦ ਚ ਪਤਾ ਲੱਗੂਗਾ, ਪਰ ਫਿਰ ਵੀ ਜਿਹੜਾ ਇਹ ਬਚਾਅ ਜ਼ਰੂਰ ਰੱਖੋ।